ਅਸੀਂ ਇਹ ਡਿਸਾਈਡ ਕਰ ਸਕਦੇ ਹਾਂ ਕਿ ਇਹ ਸਾਨੂੰ ਪ੍ਰੈਗਨੈਂਸੀ ਕੰਟੀਨਿਊ ਕਰਨੀ ਚਾਹੀਦੀ ਹੈ ਕਿ ਨਹੀਂ ਚਾਹੀਦੀ ਹੈ। ਇਹ ਸਭ ਤੋਂ ਇੰਪੋਰਟੈਂਟ ਚੀਜ਼ ਹੈ ਅੱਜ ਦੇ ਟਾਈਮ 'ਚ।
ਅੱਛਾ, ਇਹ ਲੈਵਲ ਟੂ ਜਿਹੜਾ ਇਹ ਕਿਹੜੇ ਮਹੀਨੇ ਦੇ ਵਿੱਚ ਕਰਵਾ ਲੈਂਦੇ ਹੋ?
ਇਹ ਅਸੀਂ ਅਠਾਰਾਂ ਸੌ ਅਠਾਰਾਂ ਤੋਂ ਵੀਹ ਹਫ਼ਤੇ, ਯਾਨੀ ਕਿ ਪੰਜ ਛੇ ਮਹੀਨੇ ਦੇ ਨੇੜੇ ਤੇੜੇ ਇਹ ਹੁੰਦਾ ਹੈ।
ਇਹ ਕਰਵਾ ਲੈਂਦੇ, ਤੇ ਉਸ ਵੇਲੇ ਜੇਕਰ ਆਪਾਂ ਨੂੰ ਲੱਗਦਾ ਕਿ ਕੋਈ ਪ੍ਰੋਬਲਮ ਹੈ ਤਾਂ ਉਸ ਵੇਲੇ ਕੀ ਅਬੋਰਟ ਕੀਤਾ ਜਾ ਸਕਦਾ?
ਕੀਤਾ ਜਾ ਸਕਦਾ ਹੈ।
ਕੋਈ ਡਰ ਤਾਂ ਨਹੀਂ, ਕੋਈ ਰਿਸਕ ਤਾਂ ਨਹੀਂ?
ਕੋਈ ਰਿਸਕ ਨਹੀਂ ਹੈ, ਕਿਉਂਕਿ ਇੱਕ ਜੇ ਮੰਨ ਲਓ ਬੱਚੇ ਨੂੰ ਕੋਈ ਵੀ ਅਨੁਵਾਂਸ਼ਿਕ ਪ੍ਰੋਬਲਮ ਹੈਗੀ ਹੈ ਤਾਂ ਅਸੀਂ ਉਸ ਪ੍ਰੈਗਨੈਂਸੀ ਨੂੰ ਕੰਟੀਨਿਊ ਰੱਖਣੇ ਦਾ ਕੋਈ ਮਹੱਤਵ ਨਹੀਂ ਲੱਗਦਾ, ਇਸ ਕਰਕੇ ਅਸੀਂ ਡਿਸਾਈਡ ਕਰ ਸਕਦੇ ਹਾਂ।
ਬਿਲਕੁਲ ਜੀ। ਅੱਛਾ, ਇਹ ਇਹ ਤਾਂ ਇੱਕ ਬਹੁਤ ਚੰਗੀ ਗੱਲ ਹੈ ਕਿ ਸਾਨੂੰ ਬੱਚੇ ਦਾ ਜੋ ਗਰਭ ਦੇ ਵਿੱਚ ਪਲ ਰਿਹਾ ਉਹਦਾ ਪਤਾ ਲੱਗ ਜਾਂਦਾ ਲੈਵਲ ਟੂ ਸਕੈਨ ਦੇ ਨਾਲ, ਬਟ ਹੋਰ ਵੀ ਬਹੁਤ ਸਾਰੇ ਟੈਸਟ ਜਿਹੜੇ ਡਾਕਟਰ ਲਿਖ ਦਿੰਦੇ ਆ,
ਉਹ ਵੀ ਬਹੁਤ ਟੈਸਟ ਜ਼ਰੂਰੀ ਹੈ ਹੈ ਅੱਜ ਕੱਲ੍ਹ ਕੇ ਟਾਈਮ ਮੇ। ਜਿੱਦਾਂ ਕਿ ਤੁਸੀਂ ਕਹਿ ਲਓ ਕੋਈ ਕੁਆਡਰਪਲ ਟੈਸਟ ਹੁੰਦਾ ਹੈ, ਐਚ ਪੀ ਐਲ ਸੀ ਦਾ ਟੈਸਟ ਹੁੰਦਾ ਹੈ। ਇਹਦੇ ਇਸ ਇਸ ਟੈਸਟਾਂ ਰਾਹੀਂ ਸਾਨੂੰ ਇਹ ਪਤਾ ਲੱਗਦਾ ਹੈ ਕਿ ਬੱਚੇ ਨੂੰ ਕੋਈ ਮੰਦਬੁੱਧੀ ਵਾਲਾ ਜਾਂ ਕੋਈ ਔਰ ਕ੍ਰੋਮੋਸੋਮਲ ਡਿਫੈਕਟ ਨਾ ਹੋਣ। ਬਹੁਤ ਸਾਰੇ ਕ੍ਰੋਮੋਸੋਮਲ ਡਿਫੈਕਟ ਹੁੰਦੇ ਆ, ਪਰ ਮੋਟੇ-ਮੋਟੇ ਤੌਰ ਤੇ ਜਿਹੜਾ ਹੁੰਦਾ ਉਹ ਸਾਨੂੰ ਪਤਾ ਲੱਗ ਜਾਂਦਾ ਹੈ। ਤੇ ਨਾਲ ਸਾਨੂੰ ਇਹ ਵੀ ਪਤਾ ਲੱਗ ਜਾਂਦਾ ਹੈ ਕਿ ਬੱਚੇ ਨੂੰ ਕੋਈ ਬਲੱਡ ਦੀ ਕੋਈ ਪ੍ਰੋਬਲਮ ਤਾਂ ਨਹੀਂ ਹੈ। ਜਿੱਦਾਂ ਕਿ ਕਈ ਵਾਰ ਬੱਚੇ ਇਦਾਂ ਦਾ ਪੈਦਾ ਹੁੰਦੇ ਆ ਜਿਹਨੂੰ ਬਾਰ-ਬਾਰ ਬਲੱਡ ਟ੍ਰਾਂਸਫਿਊਜ਼ਨ ਦੀ ਲੋੜ ਪੈਂਦੀ ਹੈ, ਉਹਨੂੰ ਥੈਲੇਸੀਮੀਆ ਕਹਿੰਦੇ ਆ। ਤਾਂ ਅਸੀਂ ਬਲੱਡ ਟੈਸਟ ਦੇ ਨਾਲ ਇਹ ਵੀ ਪਤਾ ਕਰ ਸਕਦੇ ਆ ਕਿ ਤੁਹਾਡਾ ਬੱਚਾ ਜਿਹੜਾ ਹੈਗਾ ਉਹ ਥੈਲੇਸੀਮੀਆ ਵਿੱਚ ਕੈਟਾਗਰੀ ਵਿੱਚ ਤਾਂ ਨਹੀਂ ਆਂਦਾ।
ਜੀ ਦੇਖੋ, ਇੱਕ ਬਹੁਤ ਤੁਸੀਂ ਜਿਹੜੀ ਗੱਲ ਦੱਸੀ ਹੈ ਕਿ ਜਦੋਂ ਬੱਚਾ ਮਾਂ ਦੀ ਕੋਖ ਦੇ ਵਿੱਚ ਹੀ ਹੈ, ਸਾਨੂੰ ਉੱਥੇ ਪਤਾ ਲੱਗ ਜਾਂਦਾ ਹੈ ਕਿ ਬੱਚਾ ਕਿਸੇ ਤਰ੍ਹਾਂ ਦੇ ਨਾਲ ਕੋਈ ਜਮਾਂਦਰੂ ਕੋਈ ਨੁਕਸ ਵਾਲਾ ਤਾਂ ਨਹੀਂ, ਤੇ ਇਹ ਪੱਕਾ ਐਕੂਰੇਸੀ ਹੈ ਇਸ ਮਾਮਲੇ ਦੇ ਵਿੱਚ ਕਿ ਸਾਨੂੰ ਪੱਕਾ ਪਤਾ ਲੱਗ ਜਾਂਦਾ ਹੈ?
ਹਾਂ, ਪੱਕਾ। ਇਹ ਟੈਸਟਾਂ ਦੇ ਸਕੈਨ ਨਾਲ ਨੱਬੇ ਪਚਾਨਵੇਂ ਪਰਸੈਂਟ ਪਤਾ ਲੱਗ ਜਾਂਦਾ, ਲੇਕਿਨ ਸਾਡੇ ਕੋਲ ਵੱਖਰੇ ਟੈਸਟ ਹੈਗੇ ਆ, ਜਿੱਦਾਂ ਕਿ ਐਮਨੀਓਸੈਂਟੇਸਿਸ ਵਗੈਰਾ ਹੈ, ਉਹ ਕਰਕੇ ਸਾਨੂੰ ਸੌ ਪਰਸੈਂਟ ਪਤਾ ਲੱਗ ਸਕਦਾ ਹੈ ਕਿ ਇਹ ਨੁਕਸ ਹੈਗਾ ਕਿ ਨਹੀਂ ਹੈਗਾ। ਫਿਰ ਅਸੀਂ ਉਹਨੂੰ ਹਾਇਰ ਸੈਂਟਰ ਤੇ ਭੇਜ ਸਕਦੇ ਹਾਂ।
ਜੀ ਜੀ। ਤੇ ਜੇਕਰ ਹੁਣ ਅਸੀਂ ਗੱਲ ਕਰਦੇ ਹਾਂ ਕਿ ਬੱਚਾ ਤੰਦਰੁਸਤ ਹੈ, ਸਭ ਕੁਝ ਠੀਕ ਠਾਕ ਹੈ, ਪਰ ਜਿਹੜੀ ਮਾਂ ਆ, ਮਾਂ ਸਾਹ ਦੀ ਬਿਮਾਰੀ ਦੇ ਨਾਲ ਪੀੜਤ ਹੈ, ਉਹ ਸ਼ੂਗਰ ਦੀ ਮਰੀਜ਼ ਵੀ ਹੋ ਸਕਦੀ ਹੈ, ਉਹਨੂੰ ਕੋਈ ਮਿਰਗੀ ਵਰਗਾ ਦੌਰਾ ਵੀ ਪੈ ਸਕਦਾ ਹੈ ਜਾਂ ਕੋਈ ਹੋਰ ਵੀ ਕੋਈ ਸਮੱਸਿਆ ਹੋ ਸਕਦੀ ਹੈ। ਉਹ ਖਤਰਿਆਂ ਦੇ ਵਿੱਚ ਆਪ ਵੀ ਹੈ ਤੇ ਬੱਚੇ ਦੇ ਉੱਪਰ ਕੋਈ ਮਾੜਾ ਅਸਰ ਨਾ ਪਵੇ, ਮਾਂ ਦੀ ਪ੍ਰੈਗਨੈਂਸੀ ਦੇ ਉੱਪਰ ਕੋਈ ਮਾੜਾ ਅਸਰ ਨਾ ਪਵੇ, ਉਹਦੇ ਵਾਸਤੇ ਕੀ ਖਾਸ ਧਿਆਨ ਰੱਖਣੇ ਪੈਣਗੇ?
ਇਹਦੇ ਵਾਸਤੇ ਇਹ ਹੁੰਦਾ ਹੈ ਕਿ ਜਿਹੜੇ ਮੈਡੀਕਲ ਡਿਸਆਰਡਰ ਹੈ ਇਹ ਮਾਂ ਨੂੰ ਰਹਿਣੇ ਹੀ ਰਹਿਣੇ ਹੈ, ਲੇਕਿਨ ਅਸੀਂ ਮੈਡੀਕਲ ਦੇ ਨਾਲ ਇਹਨਾਂ ਦਾ ਇਲਾਜ ਕਰਦੇ ਕਰਦੇ ਮਾਂ ਨੂੰ ਨੌਂ ਮਹੀਨੇ ਤੱਕ ਲਿਜਾ ਸਕਦੇ ਹਾਂ ਤੇ ਬੱਚਾ ਸਾਰੇ ਟੈਸਟਾਂ ਨਾਲ ਸਾਨੂੰ ਪਤਾ ਲੱਗ ਜੂਗਾ ਕਿ ਇਹ ਬਿਲਕੁਲ ਇਹਦਾ ਦਵਾਈਆਂ ਦਾ ਕੋਈ ਅਸਰ ਨਹੀਂ ਆਇਆ, ਤਾਂ ਅਸੀਂ ਪੂਰੀ ਪ੍ਰੈਗਨੈਂਸੀ ਕੰਟੀਨਿਊ ਕਰ ਸਕਦੇ।
ਕੋਈ ਖਤਰੇ ਵਾਲੀ ਗੱਲ ਨਹੀਂ ਹੁੰਦੀ। ਅੱਛਾ, ਇੱਕ ਹੋਰ ਆ, ਪਿੰਡਾਂ ਦੇ ਵਿੱਚ ਆਮ ਤੌਰ ਤੇ ਸਾਡੀਆਂ ਜਿਹੜੀਆਂ ਬੀਬੀਆਂ ਜਦੋਂ ਕਿਸੇ ਦੇ ਘਰ ਦੇ ਵਿੱਚ ਕੋਈ ਇਹ ਖੁਸ਼ੀ ਵਾਲੀ ਖਬਰ ਆਉਣੀ ਹੁੰਦੀ ਹੈ ਤੇ ਉਦੋਂ ਕੀ ਕਰਦੀਆਂ ਕਿ ਆਪਣੀ ਨੂੰਹ ਨੂੰ ਜਾਂ ਆਪਣੀ ਧੀ ਨੂੰ ਕੋਈ ਕੰਮ ਨਹੀਂ ਕਰਨ ਦੇਣਾ, ਕਿ ਤੂੰ ਆਹ ਨਹੀਂ ਕਰਨਾ, ਤੂੰ ਮੰਜੇ ਤੋਂ ਪੈਰ ਹੇਠਾਂ ਨਹੀਂ ਲਾਉਣਾ, ਤੂੰ ਇੱਦਾਂ ਨਹੀਂ ਕਰਨਾ, ਤੂੰ ਕੋਈ ਸਫ਼ਰ ਨਹੀਂ ਕਰਨਾ, ਤੂੰ ਇੱਦਾਂ ਨਹੀਂ ਕਰਨਾ।
ਇਹਨਾਂ ਗੱਲਾਂ ਵਿੱਚ ਕਿੰਨੀ ਕੁ ਸੱਚਾਈ ਹੁੰਦੀ ਹੈ ਕਿ ਔਰਤ ਨੂੰ ਤੁਸੀਂ ਆਰਾਮ ਦੇ ਨਾਲ ਮੰਜੇ ਤੇ ਬਿਠਾ ਦਿਓ, ਕੋਈ ਕੰਮਕਾਰ ਨਾ ਕਰਨ ਦਿਓ, ਕੀ ਇਹ ਗੱਲ ਚੰਗੀ ਹੈ ਜਾਂ ਕੰਮਕਾਰ ਕਰਨਾ ਚਾਹੀਦਾ ਹੈ?
ਨਹੀਂ, ਅਗਰ ਦੇਖੋ, ਮੈਂ ਤੁਹਾਨੂੰ ਇਹ ਪਹਿਲੇ ਵੀ ਗੱਲ ਦੱਸੀ ਹੈ ਕਿ ਇਹ ਨਾਰਮਲ ਫਿਨੋਮੀਨਾ ਹੈ, ਇਹ ਕੋਈ ਵੀ ਬਿਮਾਰੀ ਨਹੀਂ ਹੈਗੀ ਹੈ।
ਹੂੰ ਜੀ।
ਤਾਂ ਤੁਸੀਂ ਆਪਣਾ ਰੂਟੀਨ 'ਚ ਸਾਰਾ ਕੰਮ ਵੀ ਕਰ ਸਕਦੇ ਹੋ। ਜਿੱਦਾਂ ਕਿ ਬੀਬੀਆਂ ਕਹਿੰਦੀ ਹੈ ਕਿ ਪੌੜੀਆਂ ਨਹੀਂ ਚੜ੍ਹਨੀ, ਇਹ ਵੀ ਇੱਦਾਂ ਦੀ ਵੀ ਕੋਈ ਗੱਲ ਨਹੀਂ ਹੈਗੀ ਹੈ।
ਹਾਂ ਜੀ।
ਲੇਕਿਨ ਬਲਕਿ ਤੁਹਾਨੂੰ ਮੈਂ ਤਾਂ ਕਹਿੰਦੀ ਹਾਂ ਯੋਗਾ ਵੀ ਕਰਨਾ ਚਾਹੀਦਾ ਹੈ, ਬਰੀਥਿੰਗ ਐਕਸਰਸਾਈਜ਼ ਵੀ ਕਰਨੀ ਚਾਹੀਦੀ ਹੈ, ਨਾਰਮਲ ਵਾਕ ਵੀ ਕਰਨਾ ਚਾਹੀਦਾ ਹੈ, ਜਿਹੜਾ ਕਿ ਬਹੁਤ ਜ਼ਰੂਰੀ ਹੈ।
ਹਾਂ ਜੀ। ਹੂੰ ਹੂੰ
ਲੇਕਿਨ ਕੋਈ ਕੋਈ ਕੰਡੀਸ਼ਨ ਇੱਦਾਂ ਦੀ ਹੁੰਦੀ ਵੀ ਹੈ ਜਿਹਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਤੁਸੀਂ ਪੂਰਾ ਰੈਸਟ ਕਰੋ, ਜਿੱਦਾਂ ਕਿ ਕਿਸੇ ਦੀ ਔਲ ਥੱਲੇ ਆਏ ਜਾਂ ਕਿਸੇ ਦਾ ਬੱਚਾ ਗਰੋ ਨਹੀਂ ਹੋ ਰਿਹਾ ਜਾਂ ਕੁਛ ਇੱਦਾਂ ਦੀ ਕੋਈ ਬਿਮਾਰੀ ਵਾਲੀ ਪ੍ਰੋਬਲਮ ਹੈ, ਉਹਨਾਂ ਨੂੰ ਅਸੀਂ ਕਹਿ ਸਕਦੇ ਹਾਂ, ਬਟ ਅਦਰਵਾਈਜ਼ ਰੂਟੀਨ ਆਪਣਾ ਕੰਮਕਾਜ ਮਹਿਲਾ ਕਰ ਸਕਦੀ ਹੈ।
ਜੀ, ਕਿਉਂਕਿ ਕੋਈ ਸਮਾਂ ਹੁੰਦਾ ਸੀ ਕਿ ਸਾਡੇ ਜਿਹੜੇ ਕਿ ਉਹ ਸਾਡੇ ਕੋਲ ਇੰਨੇ ਸਾਧਨ ਨਹੀਂ ਸੀ ਹੁੰਦੇ, ਅੱਜ ਸਾਡੇ ਕੋਲ ਸਾਧਨ ਬਹੁਤ ਆ, ਪਰ ਜਿੱਥੇ ਸਾਡੇ ਕੋਲ ਸਾਧਨ ਆ ਉੱਥੇ ਖਤਰੇ ਵੀ ਵਧੇ ਹੋਏ ਆ।
ਜੀ, ਬਹੁਤ ਹੈ ਜੀ।
ਇਹਨਾਂ ਜਿੰਨੇ ਟੈਸਟ ਕਰਵਾਉਂਦੇ ਆ, ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਵੀ ਡਰ ਰਹਿੰਦਾ, ਵਹਿਮ ਰਹਿੰਦਾ ਕਿ ਡਾਕਟਰ ਸਾਹਿਬ ਸਕੈਨਿੰਗਾਂ ਲਿਖ ਦਿੰਦੇ ਆ, ਐਕਸਰੇ ਲਿਖ ਦਿੰਦੇ ਆ, ਇੱਦਾਂ ਕਰ ਦਿੰਦੇ। ਉਹਨਾਂ ਸਕੈਨਿੰਗਾਂ ਦਾ, ਉਹਨਾਂ ਐਕਸਰਿਆਂ ਦਾ ਬੱਚਿਆਂ ਦੇ ਜਿਹੜੇ ਕੋਖ ਦੇ ਵਿੱਚ ਪਲ ਰਹੇ ਆ ਉਹਨਾਂ ਦੇ ਉੱਪਰ ਕੋਈ ਮਾੜਾ ਅਸਰ ਵੀ ਹੁੰਦਾ?
ਨਹੀਂ, ਇਹਦਾ ਕੋਈ ਮਾੜਾ ਅਸਰ ਨਹੀਂ ਹੁੰਦਾ। ਸਾਨੂੰ ਘੱਟੋ ਘੱਟ ਤਿੰਨ ਸਕੈਨ ਤੋਂ ਕਰਾਉਣੇ ਹੀ ਚਾਹੀਦੇ ਹੈ, ਜਿਹੜਾ ਕਿ ਸ਼ੁਰੂਆਤੀ ਤਿੰਨ ਮਹੀਨਾ 'ਚ ਲੈਵਲ ਟੂ ਤੇ ਆਖਰੀ ਸਕੈਨ, ਇੱਕ ਤਿੰਨ ਚਾਰ ਸਕੈਨ ਹੋਣੇ ਚਾਹੀਦੇ ਹੈ, ਜ਼ਰੂਰੀ ਹੈਗੇ ਹੈ।
ਹੂੰ ਜੀ
ਅਸੀਂ ਬਾਰ-ਬਾਰ ਸਕੈਨ ਉਨੀ ਮਰੀਜ਼ਾਂ ਦਾ ਕਰਾਉਂਦੇ ਹਾਂ ਜਿਹਦਾ ਅੱਠਵੇਂ ਮਹੀਨੇ ਤੇ ਜਾ ਕੇ, ਜਿਹਨੂੰ ਮੈਂ ਤੁਹਾਨੂੰ ਸਮਝਾਇਆ ਕੋਈ ਗੰਭੀਰ ਬਿਮਾਰੀ ਹੈ ਪ੍ਰੈਗਨੈਂਸੀ ਦੇ ਨਾਲ ਨਾਲ, ਉਹਦੇ ਵਿੱਚ ਅਸੀਂ ਦੁਬਾਰਾ ਦੁਬਾਰਾ ਸਕੈਨ ਕਰਾਉਂਦੇ ਹਾਂ, ਪਰ ਹਰੇਕ ਮਰੀਜ਼ ਦਾ ਨਹੀਂ ਕਰਾਉਂਦੇ।
ਜੀ ਜੀ
ਇਹ ਦੇਖ ਲੈਂਦੇ ਕਿ ਮਰੀਜ਼ ਅਫੋਰਡ ਕਰ ਸਕਦਾ ਕਿ ਨਹੀਂ, ਪਰ ਇਹਦਾ ਬੱਚੇ ਨੂੰ ਕੋਈ ਵੀ ਮਾੜਾ ਇਫੈਕਟ ਨਹੀਂ ਜਾਂਦਾ।
ਜੀ। ਤੇ ਹੁਣ ਇੱਕ ਆਖਰੀ ਸਵਾਲ ਤੁਹਾਡੇ ਨਾਲ ਕਰਨ ਲੱਗੇ ਹਾਂ। ਖੁਰਾਕ, ਮਾਵਾਂ ਖੁਰਾਕ ਜਿਹੜੀ ਖਾਣ, ਬਹੁਤ ਸਾਰੀਆਂ ਘਰਾਂ ਦੇ ਵਿੱਚ ਇੱਦਾਂ ਕਰਦੇ ਆ, ਇਹਨੂੰ ਦੇਸੀ ਘਿਓ ਦੇ ਦਿਓ, ਇਹਨੂੰ ਚੀਜ਼ਾਂ ਬਣਾ ਬਣਾ ਕੇ ਆਹ ਖਿਲਾ ਦਿਓ, ਇੱਦਾਂ ਕਰ ਦਿਓ, ਜੂਸ ਪਿਲਾ ਦਿਓ। ਇਹ ਕਿੱਥੋਂ ਕੁ ਤੱਕ ਸਹੀ ਆ ਕਿ ਔਰਤ ਨੂੰ ਬਿਠਾ ਕੇ ਮੰਜੇ ਤੇ ਖੜਾਈ ਜਾਓ ਖੜਾਈ ਜਾਓ, ਇਹਦੀ ਕੀ ਸਲਾਹ ਦਵੋਗੇ?
ਨਹੀਂ, ਇਹਦਾ ਮੈਂ ਇਹ ਕਹਿੰਦੀ ਹਾਂ ਕਿ ਇਹ ਤਾਂ ਸੱਚੀ ਗੱਲ ਹੈਗੀ ਹੈ, ਕਿਉਂਕਿ ਅਸੀਂ ਹੁਣ ਮਾਂ ਵੀ ਹੈ ਤੇ ਮਾਂ ਦੇ ਅੰਦਰ ਬੱਚਾ ਵੀ ਹੈਗਾ, ਤਾਂ ਮਾਂ ਜਿਹੜੀ ਚੀਜ਼ ਖਾਣਾ ਚਾਹੁੰਦੀ ਹੈ, ਜਿਹੜੀ ਉਹਦੀ ਇੱਛਾ ਕਰਦੀ ਹੈ, ਤੇ ਨਾਲ ਨੋਰਮਲ ਰੂਟੀਨ ਤੋਂ ਉਹਨੂੰ ਜ਼ਿਆਦਾ ਵਧੀਆ ਖਿਲਾਉਣਾ ਚਾਹੀਦਾ ਹੈ ਤਾਂ ਕਿ ਮਾਂ ਦਾ ਤੇ ਬੱਚੇ ਦਾ ਪੂਰੀ ਤਰੀਕੇ ਨਾਲ ਵਿਕਾਸ ਹੋ ਸਕੇ।
ਜੀ। ਹੂੰ ਅੱਛਾ ਜੀ।
ਉਹਨਾਂ ਨੂੰ ਕਿਸੇ ਪਰ ਇਹ ਨਹੀਂ ਹੈ ਕਿ ਇਹ ਨਹੀਂ ਖਿਲਾਉਣਾ, ਉਹ ਨਹੀਂ ਖਿਲਾਉਣਾ, ਇੱਦਾਂ ਨਹੀਂ ਹੈ।
ਹੂੰ
ਤੁਸੀਂ ਸਾਰਾ ਕੁਝ ਖਿਲਾ ਸਕਦੇ ਹੋ, ਪ੍ਰੋਟੀਨ ਜ਼ਿਆਦਾ ਖਾਓ ਤਾਂ ਕਿ ਬੱਚੇ ਕੀ ਗਰੋਥ ਔਰ ਵਧੀਆ ਚੰਗੀ ਤਰ੍ਹਾਂ ਹੋਏ। ਲੇਕਿਨ ਖਾਣੇ ਪੀਣੇ ਦਾ ਮੈਂ ਨਹੀਂ ਸਮਝਦੀ ਕਿ ਇਹਦਾ ਕੋਈ ਵੀ ਬੁਰਾ ਇਫੈਕਟ ਜਾਂ ਕੁਛ ਹੈ। ਹਾਂ, ਅਸੀਂ ਖਾਣੇ ਪੀਣੇ ਦਾ ਉਨ ਲੇਡੀਜ਼ ਨੂੰ ਧਿਆਨ ਰੱਖਦੇ ਹਾਂ ਜਿੱਦਾਂ ਇਹ ਕਿ ਕਿਸੇ ਦਾ ਬੀ ਪੀ ਵਧਿਆ ਹੋਇਆ ਤਾਂ ਉਹਨਾਂ ਨੂੰ ਘੀ ਨਮਕ ਘੱਟ ਖਾਣਾ ਹੈ, ਜਿਨ੍ਹਾਂ ਨੂੰ ਸ਼ੂਗਰ ਹੈ ਉਹਨਾਂ ਨੂੰ ਬੈਲੈਂਸ ਡਾਈਟ ਲੈਣੀ ਚਾਹੀਦੀ ਹੈ।
ਜੀ।
ਇਹ ਉਹਨਾਂ ਮਰੀਜ਼ਾਂ ਵਾਸਤੇ ਹੈ, ਅਦਰਵਾਈਜ਼ ਨਾਰਮਲ ਪ੍ਰੈਗਨੈਂਸੀ 'ਚ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਹੈ।
ਜੀ। ਜੀ, ਅ, ਲਓ ਜੀ, ਅ, ਤੁਸੀਂ ਅ, ਡਾਕਟਰ ਸਾਹਿਬ ਦੀ ਗੱਲ ਸੁਣੀ ਹੈ। ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਤੁਹਾਡੇ ਕੰਮ ਦੀਆਂ ਅਸੀਂ ਕੀਤੀਆਂ ਆ ਔਰ ਆਸ ਕਰਦੇ ਆ ਕਿ ਸਾਡੀ ਇਸ ਗੱਲਬਾਤ ਤੋਂ ਤੁਸੀਂ ਲਾਹਾ ਜ਼ਰੂਰ ਲਿਆ ਹੋਵੇਗਾ, ਕਿਉਂਕਿ ਜੋ ਸਾਡੇ ਘਰਾਂ ਦੇ ਵਿੱਚ ਜਿਹੜੀਆਂ ਉਹ ਮਾਵਾਂ ਭੈਣਾਂ ਨੇ ਕਿ ਜਿਨ੍ਹਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਜ਼ਿੰਦਗੀ ਨੂੰ ਜਨਮ ਦੇਣਾ, ਇਹਨਾਂ ਗੱਲਾਂ ਤੋਂ ਅ, ਸੁਣ ਕੇ, ਸਿੱਖ ਕੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਬੱਚਿਆਂ ਦੀਆਂ ਕਿਲਕਾਰੀਆਂ ਮਾਣਨਗੀਆਂ। ਅ, ਡਾਕਟਰ ਸਾਹਿਬ, ਤੁਸੀਂ ਸਾਡੇ ਨਾਲ ਇਹ ਗੱਲਬਾਤ ਕੀਤੀ ਹੈ, ਸਮਾਂ ਕੱਢਿਆ, ਕਿਉਂਕਿ ਅ, ਸਿਵਲ ਹਸਪਤਾਲ ਦੇ ਵਿੱਚ ਡਾਕਟਰ ਸਾਹਿਬ ਹੋਣ ਤੇ ਬਹੁਤ ਸਾਰੇ
ਹਾਂ, ਇਹਦੇ ਵਿੱਚ ਇਹਦੇ ਵਿੱਚ ਸਾਡੇ ਸਾਨੂੰ ਸਰਕਾਰ ਦਾ ਬਹੁਤ ਬਹੁਤ ਸਹਿਯੋਗ ਹੈ, ਕਿਉਂਕਿ ਸਰਕਾਰ ਵੱਲੋਂ ਮਰੀਜ਼ਾਂ ਦੇ ਵਾਸਤੇ ਮੈਂ ਕਹਿੰਦੀ ਹਾਂ ਸਾਫ ਸਫਾਈ ਦਾ, ਜਾਂਚਾਂ ਦਾ, ਖਾਣੇ ਪੀਣੇ ਦਾ ਕੋਈ ਅਸੀਂ ਕੋਈ ਪੈਸੇ ਨਹੀਂ ਲੈਂਦੇ।
ਜੀ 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 ਜੀ
ਤੋ ਇਨ ਸਭ ਚੀਜ਼ਾਂ ਕਰਕੇ ਸਾਡੇ ਸਿਵਲ ਹਸਪੀਟਲ 'ਚ ਬਥੇਰੀ ਡਿਲੀਵਰੀਆਂ ਹੁੰਦੀਆਂ, ਘੱਟੋ ਘੱਟ ਡੇਢ ਸੌ ਤੇ ਇੱਕ ਸੌ ਅੱਸੀ ਡਿਲੀਵਰੀਆਂ ਹੁੰਦੀਆਂ, ਪਰ ਸਾਡਾ ਟਾਰਗੇਟ ਇਹ ਹੈ ਕਿ ਦੋ ਸੌ ਸਵਾ ਦੋ ਸੌ ਤੱਕ ਪਹੁੰਚਿਆ ਜਾਏ।
ਜੀ ਹੂੰ
ਤਾਂ ਮੈਂ ਤਾਂ ਇਹ ਕਹਿੰਦੀ ਹਾਂ ਕਿ ਤੁਹਾਨੂੰ ਸਿਵਲ ਹਸਪਤਾਲ ਦੀ ਸਾਰੀ ਸੇਵਾਵਾਂ ਦਾ ਉਪਯੋਗ ਕਰਨਾ ਚਾਹੀਦਾ ਹੈ, ਜਿੱਥੇ ਕਿ ਕਾਬਿਲ ਡਾਕਟਰ ਵੀ ਹੈਗੇ ਤੁਹਾਡੇ ਕੋਲ, ਤੇ ਨਾਲ ਅਸੀਂ ਸਰਕਾਰ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਇਸ ਬਾਤ ਕੇ ਲਈ ਕਿ ਉਹਨਾਂ ਨੂੰ ਮਾਂ ਤੇ ਬੱਚੇ ਵਾਸਤੇ ਬਹੁਤ ਕੁਛ ਜਿਹੜੀ ਸੇਵਾਏਂ ਹੈ, ਜਿਹੜੀ ਤੁਸੀਂ ਕਹਿ ਦੋ ਕਿ ਨੀਤੀਆਂ ਲਾਗੂ ਕੀਤੀ ਹੋਈ ਹੈ।
ਬਿਲਕੁਲ ਜੀ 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 ਬਿਲਕੁਲ ਜੀ। ਹੁਣ ਤਾਂ ਨਾਲੇ ਸਰਕਾਰ ਨੇ ਇੱਕ ਨਵਾਂ ਵੀ ਐਲਾਨ ਕੀਤਾ ਕਿ ਜਿਹੜੀ ਦੂਸਰਾ ਬੱਚਾ ਜੇਕਰ ਲੜਕੀ ਹੋਊਗੀ ਤਾਂ ਛੇ ਹਜ਼ਾਰ ਰੁਪਈਆ ਦਿੱਤਾ ਜਾਊਗਾ ਦੋ ਕਿਸ਼ਤਾਂ ਦੇ ਵਿੱਚ।
ਜੀ, ਇਹਦਾ ਦੀ ਕੁਛ ਹੈ ਹੈਗੀ ਸਕੀਮਾਂ।
ਹਾਂ, ਬਹੁਤ ਚੰਗੀਆਂ ਸਕੀਮਾਂ। ਔਰ ਇੱਕ ਗੱਲ ਹੋਰ ਵੀ ਤੁਹਾਡੇ ਵਾਸਤੇ ਵਧਾਈ ਵਾਲੀ ਗੱਲ ਆ, ਤੁਹਾਡੇ ਹਸਪਤਾਲ ਦੇ ਵਾਸਤੇ ਵਧਾਈ ਵਾਲੀ ਗੱਲ ਆ ਕਿ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦਾ ਜੋ ਸਿਵਲ ਹਸਪਤਾਲ ਦੇਖਿਆ, ਸੱਚੀ ਮੁੱਚੀ ਰੂਹ ਖੁਸ਼ ਹੋ ਗਈ ਔਰ ਕਾਬਲੇ ਤਾਰੀਫ ਇੰਨੀ ਸਫਾਈ, ਇੰਨਾ ਅੱਛਾ ਮਾਹੌਲ, ਸੱਚਮੁੱਚ ਲੱਗਾ ਨਹੀਂ ਕਿ ਅਸੀਂ ਸਰਕਾਰੀ ਹਸਪਤਾਲ ਦੇ ਵਿੱਚ ਆ, ਇੰਜ ਲੱਗਾ ਕਿ ਕਿਸੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਆ। ਤੁਹਾਨੂੰ ਉਹਦੇ ਵਾਸਤੇ ਵੀ ਵਧਾਈ ਤੇ ਸਰਕਾਰ ਨੂੰ ਵੀ ਵਧਾਈ ਕਿ ਇਸੇ ਤਰ੍ਹਾਂ ਦੇ ਸਿਵਲ ਹਸਪਤਾਲ ਬਾਕੀ ਜ਼ਿਲ੍ਹਿਆਂ ਦੇ ਵੀ ਹੋਣੇ ਚਾਹੀਦੇ ਨੇ, ਜਿਸ ਤਰ੍ਹਾਂ ਦਾ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਹੈਗਾ ਆ। ਔਰ ਬਹੁਤ ਅੱਛਾ ਸਾਨੂੰ ਮਹਿਸੂਸ ਹੋਇਆ ਤੁਹਾਡੇ ਨਾਲ ਗੱਲਬਾਤ ਕਰਕੇ ਵੀ ਸਾਨੂੰ ਬਹੁਤ ਚੰਗਾ ਲੱਗਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.